ਉਹ ਹੁਣ ਤੱਕ ਨਹੀਂ ਹੋਇਆ ਪਰ ਮਨ ਨੂੰ ਬੋਲ ਜਾਊਗਾ ਨਾ ਪਰ ਅਸਲ ਵਿੱਚ ਕੰਮ ਕਰਨ ਲਈ ਉਹਦੀ ਮਤਲਬ ਤਾਂ ਆਰਾਮ ਤੋਂ ਜਨਮ ਹੈ ਤੇ ਉਹ ਤਾਂ ਦੇ ਹੋਏ ਤੇ ਅਸੀਂ ਜਿਹੜਾ ਹੈਗਾ ਸਰ ਇਨਫੋਰਮ ਵੀ ਕਰਨਾ ਚਾਹੁੰਦੇ ਆ ਕਿ ਲਗਭਗ 4.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱਕਰਬਨ ਹੈ ਇਹਨੂੰ ਚੌੜਾ ਕੀਤਾ ਗਿਆ ਹੈ 16 ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ ਅੱਜ ਅਸੀਂ ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਗਦੀਆਂ ਸੀਗੀਆਂ ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ ਟਰੌਲੀ ਜੀਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੰਗਦੀਆਂ ਹੈਗੀਆਂ ਲੋਕਾਂ ਨੂੰ ਵੀ ਪੁੱਛਿਆ ਗਿਆ ਕਿ ਕੁਆਲਿਟੀ ਆਫ ਵਰਕ ਕਿਸ ਤਰ੍ਹਾਂ ਦੀ ਹੋਈ ਹੈ ਕਿਸ ਤਰ੍ਹਾਂ ਦਾ ਕਮ ਹੋਇਆ ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਇਸ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾਦੇ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ ਲੋਕਾਂ ਤੋਂ ਪੁੱਛ ਕੇ ਕੰਮ ਹੋਣਾ ਚਾਹੀਦਾ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾਹੀ ਨਹੀਂ ਵਰਤੀ ਜਾਣੀ ਚਾਹੀਦੀ ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਹੇ ਮੇਰੀ ਜਿਹੜੀ ਹੈਗੀ ਇੱਥੇ ਪੰਜੀ ਵਿਜ਼ਿਟ ਹੈ ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ ਇਰੀਗੇਸ਼ਨ ਡਿਪਾਰਟਮੈਂਟ ਹੈਗੇ ਸਾਰੀ ਟੀਮ ਇੱਥੇ ਆਈਆਂ ਹੈਗੀਆਂ ਐਕਸੀਅਨ ਮੰਡੀ ਬੋਰਡ ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਪੀਡਬਲੂਡੀ ਨਾਲ ਵੀ ਜੁੜੀ ਹੋਈ ਹੈ। ਉਹਨਾਂ ਨੂੰ ਵੀ ਅੱਜ ਨਾਲ ਲੈ ਕੇ ਆਏ ਆ ਅਸੀਂ ਜਿਸ ਤਰ੍ਹਾਂ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਤੇ ਉਹ ਵੀ ਅਸੀਂ ਅੱਜ ਲੈਂਦਾ ਹੈਗਾ ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਟੀਨਿੰਗ ਦਾ ਕੰਮ ਜਿਹੜਾ ਹੈਗਾ ਡਰੇਨਾ ਦੀ ਸਫਾਈ ਦਾ ਕੰਮ ਘੱਦਰ ਦੀ ਸਫਾਈ ਦਾ ਕੰਮ ਅਸੀਂ ਨਰੇਗਾ ਤੇ ਮਹਿਕਮੇ ਦੇ ਜਿਹੜੇ ਹੈਗੇ ਫੰਡ ਕਨਵਰਟ ਕਰਾ ਕੇ ਲਗਭਗ 3 ਕਰੋੜ ਦਾ 3.5 ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ ਸਾਰੇ ਕੰਮ ਸਾਡੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਆ ਜੇਕਰ ਕੋਈ ਵਿਫਦਾ ਹੁੰਦੀ ਹੈ ਸਾਨੂੰ ਲੱਗਦਾ ਨਹੀਂ ਹੈ ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ ਸਰਕਾਰ ਘਰ ਨੂੰ ਲੈ ਕੇ ਇਸ ਵਾਰਾ ਕੀ ਕੀ ਸਖਤਤਾ ਪ੍ਰਬੰਧ ਨੇ ਤੇ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਨੇ ਜੀ ਜਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਐਸਟੈਬਲਿਸ਼ ਕਰ ਚੁੱਕੇ ਹਾਂ ਆਲਰੇਡੀ ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਦੇ ਜ਼ਿਲ੍ਹਾ ਪ੍ਰਸ਼ਾਸਨ ਦੀ ਫਲਡ ਕੰਟਰੋਲ ਦੀ ਮੀਟਿੰਗ ਵੀ ਮੀਟਿੰਗਾਂ ਵੀ ਲਗਾਤਾਰ ਹੋ ਰਹੀ ਹੈ ਤੇ ਉੱਥੇ ਅਸੀਂ ਜਿਹੜਾ ਹੈਗਾ ਇਸ ਵੇਲੇ 2,50,000 ਬੈਗਸ ਜਿਹੜੇ ਨੇ ਅਸੀਂ ਆਲਰੇਡੀ ਜਿਹੜੇ ਹੈਗੇ ਮੁਹਈਆ ਕਰਾ ਚੁੱਕੇ ਜਿਹਦੇ ਵਿੱਚ ਲਗਭਗ 1 ਲੱਖ ਬੈਗ ਬਣ ਕੇ ਤਿਆਰ ਵੀ ਹੋ ਚੁੱਕੇ ਤੇ ਵਕ-ਵਕ ਥਾਵਾਂ ਤੇ ਅਸੀਂ ਆਲਰੇਡੀ ਪਹੁੰਚਾ ਦਿੱਤਾ ਕਿ ਜੇ ਖੁਦਾ ਨਾ ਖਾਸ ਤਾਂ ਕੋਈ ਬ੍ਰੀਚ ਹੁੰਦਾ ਵੀ ਹੈ ਤਾਂ ਉਹਨੂੰ ਨਾਲ ਦੇ ਨਾਲ ਪਲੱਗ ਕੀਤਾ ਜਾ ਸਕੇ ਨਾਲ ਹੀ ਜਿਹੜਾ ਹੈਗਾ ਜੀਸੀਪੀਜ਼ ਨਾਲ ਟਾਇਪ ਹੋ ਚੁੱਕਿਆ ਹੈ ਜਿਹੜੇ ਜੇਕਰ ਕੁਝ ਕਿਤੇ ਕੋਈ ਕਟ ਪਾਣੇ ਹੁੰਦੇ ਪਾਣੀ ਦਾ ਬਹਾਰ ਨੇਚਰਲ ਫਲੋ ਸਾਨੂੰ ਬਰਕਰਾਰ ਕਰਨਾ ਹੁੰਦਾ ਤੇ ਮਿੱਟੀਆਂ ਮਿੱਟੀ ਜਿਹੜੀ ਹੈਗੀ ਉਹ ਪਟਨੀ ਹੁੰਦੀ ਹੈ ਉਹਦੇ ਵਾਸਤੇ ਜੀਸੀਪੀ ਥਾਣੇ ਵਾਲੇཚੂ ਮਹੀਆ ਕਰਾਈ ਗਈ ਹੈ ਤੇ ਅਸੀਂ ਜਿਹੜਾ ਹੈਗਾ ਪਿੰਡ ਲੈਵਲ ਤੇ ਟਰਾਲੀਆਂ ਜੀਸੀਪੀਆਂ ਗੋਤਾਖੋਰ ਇਹ ਸਾਰੇ ਅਸੀਂ ਜਿਹੜਾ ਹੈ ਘਟਾਇਪ ਕਰ ਚੁੱਕੇ ਨਾਲ ਹੀ ਸਾਡੀ ਜਿਹੜੀ ਮੀਟਿੰਗ ਹੈਗੀ ਆਰਪੀ ਪਰਸਨਲ ਨਾਲ ਵੀ ਹੋ ਚੁੱਕੀ ਹੈ ਜੇਕਰ ਕੋਈ ਇਮਰਜੈਂਸੀ ਆਉਂਦੀ ਹੈ ਡਿਜ਼ਾਸਟਰ ਮੈਨੇਜਮੈਂਟ ਦਾ ਕੰਮ ਹੁੰਦਾ ਹੈ ਜਾਂ ਇਮਰਜੈਂਸੀ ਰਿਸਪੌਂਸ ਦਾ ਕੰਮ ਜਿਹੜਾ ਹੋ ਰਿਹਾ ਹੈ ਉਹ ਅਸੀਂ ਸਾਰੇ ਦੇ ਸਾਰੇ ਆਪਣੇ ਟਾਈਅਪ ਜਿਹੜਾ ਹੈਗਾ ਹੋ ਚੁੱਕਿਆ ਹੈ। ਹਰ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜਾ ਕੰਮ ਚੱਲ ਰਿਹਾ ਹੈ ਕਿ ਹਰਿਆਣਾ ਪ੍ਰਸ਼ਾਸਨ ਦੇ ਨਾਲ ਵੀ ਟੱਚ ਦੇ ਵਿੱਚ ਹੈਗੀ। ਜੀ ਬਿਲਕੁਲ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਵੀ ਅਸੀਂ ਟੱਚ ਹੈਗੇ ਜਿਹੜੇ ਸਾਡੇ ਪਿੱਛੇ ਗੇਜਸ ਲੱਗੇ ਹੈ ਕਿ ਹਰਿਆਣਾ ਦੇ ਵਿੱਚ ਉਹਨਾਂ ਨਾਲ ਵੀ ਅਸੀਂ ਲਗਾਤਾਰ ਟੱਚ ਦੇ ਵਿੱਚ ਹੈ। ਜਿਸ ਕਰਕੇ ਸਾਨੂੰ ਜਿਹੜਾ ਹੈਗਾ ਐਟ ਲੀਸਟ 24 ਘੰਟੇ ਤੋਂ 72 ਘੰਟੇ ਦੀ ਐਡਵਾਂਸ ਵਾਰਨਿੰਗ ਵੀ ਮਿਲ ਸਕਣ। ਅਸੀਂ ਸਾਰੇ ਪੱਖੋਂ ਜਿਹੜਾ ਹੈਗਾ ਆਪਣੇ ਕਮਿਊਨੀਕੇਸ਼ਨ ਸਿਸਟਮ ਐਸਟੈਬਲਿਸ਼ ਕਰ ਲਿਆ। ਥੈਂਕ ਯੂ।